ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਮੂਸੇ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਹੀਰੇ ਭਰਾ ਉਹਨਾਂ ਦੇ ਕੋਲ, ਤੇ ਪੰਜ ਐਨੀਮਲ ਵਿਕਾਊ ਆ ਤੇ ਮਾਰਨਿੰਗ ਦਾ ਸਮਾਂ ਜੀ ਕੋਈ 9 ਕੁ ਵਜੇ ਦਾ। ਤੇ ਬਾਕੀ ਵੀਰ ਹੁਣਾਂ ਨਾਲ ਕਰਦੇ ਹਾਂ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੋ?
ਕਿਰਪਾ ਕਿਰਪਾ ਵੀਰੇ, ਕਿਰਪਾ ਜੀ।
ਕਿਰਪਾ ਚਾਹੀਦਾ। ਕਿੰਨੇ ਲੈ ਆਏ ਜੋ ਪਸ਼ੂ ਅੱਜ?
ਅੱਜ ਵੀਰ ਜੀ ਤਿੰਨ ਮੱਝਾਂ, ਦੋ ਸੂਈਆਂ ਤੇ ਇੱਕ 20-25 ਦਿਨ ਖੜਦੀ, 25 ਦਿਨ।
ਹਾਂਜੀ। ਹਾਂਜੀ।
ਉਹ ਪੱਕਾ ਤਰੀਕ ਦਾ ਆਪਾਂ ਨੂੰ ਪਤਾ, ਤੇ ਦੋ ਗਾਵਾਂ ਆਪਣੇ ਤੋਂ।
ਹਾਂਜੀ। ਦੋ ਆ ਗਏ ਗਾਵਾਂ ਹਨਾ?
ਦੋ ਗਾਵਾਂ।
ਠੀਕ ਹੈ ਜੀ।
ਮੁੱਲ ਬਹੁਤ ਜਾਇਜ਼ ਰੱਖਣੇ, ਕਮਾਈ ਰੱਖਣੀ 1500 2000 ਤੋਂ ਮੁੱਲ ਰੱਖਣੇ ਜਾਇਜ਼ ਆਪਾਂ।
ਠੀਕ ਹੈ ਭਰਾ ਜੀ, ਠੀਕ ਹੈ।
ਹਾਂਜੀ ਹਾਂਜੀ। ਆਹ ਝੋਟੀ ਵੀਰ ਜੀ ਐਡੀ ਸੀਲ, ਇੱਧਰ ਵੇਖ ਝੋਟੀ, ਭਾਵੇਂ ਇਤਰੇ ਬਹਿ ਥੱਲੇ।
ਤੇ ਕਰੀਏ ਜਾਣਕਾਰੀ ਇਹਦੀ। ਹਾਂਜੀ।
ਇੱਧਰ ਵੇਖ ਝੋਟੀ ਵੀਰ, ਆਪਾਂ ਪਹਿਲਾਂ ਹੀ ਧਾਰਾ ਮਾਰ ਦਿੰਦੇ ਬਾਈ, ਫੇਰ ਇੱਧਰ ਕੋਈ ਆਨਲਾਈਨ ਕਈ ਵਾਰ ਮੰਗਾ ਲੈਂਦੇ ਆ।
ਹਾਂਜੀ।
ਆ ਕੱਲੇ ਕੱਲੇ ਥਾਂ ਦੀ ਧਾਰ ਮਾਰ ਦਿੰਦੇ, ਚੋਣ ਪੋਲੀ ਆ ਤੇ ਦੁੱਧ 10 ਕਿਲੋ, ਹਾਂ ਦੁੱਧ 10 ਕਿਲੋ ਹੋਊਗਾ।
ਪੂਰੀ ਠੰਡੀ ਸੀਲ ਆ ਗਈ ਹੈ ਨਾ। 10 ਕਿਲੋ ਦੁੱਧ ਆ ਗਿਆ।
ਹਾਂਜੀ ਹਾਂਜੀ।
ਤੇ ਮਗਰ ਕੀ ਆ ਗਿਆ ਇਹਦੇ ਵੀਰ ਜੀ?
ਵੀਰ ਜੀ ਕੱਟਾ ਇਹਦੇ ਮਗਰ।
ਮਗਰ ਕੱਟਾ ਆ ਗਿਆ ਹਨਾ।
ਹਾਂਜੀ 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 ਹਾਂਜੀ, ਮਗਰ ਕੱਟਾ।
10 ਲੀਟਰ ਦੁੱਧ ਆ ਗਿਆ।
ਦੂਜਾ ਸੂਆ ਝੋਟੀ ਨੀਲੀ ਚ ਆਉਂਦੀ ਆ।
ਦੂਜਾ ਸੂਆ ਨੀਲੀ ਚ ਹਨਾ।
ਹਾਂ ਨੀਲੀ ਚ ਆਉਂਦੀ ਆ,
ਹਾਂਜੀ।
ਨੀਲੀ ਦੂਜਾ ਸੂਆ, ਨੀਲੀ ਝੋਟੀ, ਪਤਲੀ ਚਮੜੀ ਦੀ ਆ।
ਹਾਂਜੀ। ਬਰੀਕ ਚਮੜੀ, ਪਤਲੀ।
ਹਾਂਜੀ ਹਾਂਜੀ ਹਾਂਜੀ। ਆਪਾਂ ਧਾਰਾਂ ਤਾਂ ਮਰਾਤੀਆਂ, ਕਈ ਵਾਰ ਆਨਲਾਈਨ ਡੰਗਰ ਘੱਲਣਾ ਪੈਂਦਾ। ਆਪਾਂ ਪਿੱਛੇ ਜੇ ਪਾਈਆਂ ਨੀ ਤਿੰਨ ਮੱਝਾਂ, ਦੋ ਵਿੱਚ ਆਨਲਾਈਨ ਹੀ ਚੱਲ ਗਈਆਂ ਸੀ।
ਹਾਂਜੀ।
ਇਹ ਦਿਨ ਗਾਂ ਆਪਣੀ ਆਨਲਾਈਨ ਹੀ ਚੱਲ ਗਈ ਸੀ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਧਰ ਉਹ ਰਹੀ ਵਾਲੀ ਸਾਈਡ ਤੇ ਗਈ ਸੀ।
ਠੀਕ ਹੈ ਭਰਾ ਜੀ, ਠੀਕ ਹੈ।
ਹਾਂਜੀ ਹਾਂਜੀ। ਇਹ ਦਿਨ ਜਲੰਧਰ ਘੱਲੀ ਆਪਾਂ ਮੱਝ ਆਨਲਾਈਨ।
ਹਾਂਜੀ।
ਹਾਂਜੀ। ਇਧਰ ਚੱਡਾ ਵੇਖੋ ਵੀਰ ਜੀ, ਇਧਰ ਗਾਵਾਂ ਬੰਦੀਆਂ ਥੱਲਿਓਂ, ਪੂਰਾ ਪੱਧਰਾ, ਕੋਈ ਬਾਈ ਨਹੀਂ ਕੋਈ ਸ਼ਾਹੀ ਨਹੀਂ। ਇਧਰ ਵੇਖ, ਫੇਰ ਭਾਵੇਂ ਥੱਲੇ ਬਹਿ ਜਾਓ, ਐਡੀ ਠੰਡੀ ਆ।
ਹਾਂਜੀ, ਬਿਲਕੁਲ ਫਾੜੀ ਆ। ਹਾਂਜੀ।
ਇਧਰ ਵੀਰ ਜੀ ਫੇਰ ਭਾਵੇਂ ਥੱਲੇ ਬਹਿ ਜਾਓ। ਇਧਰ ਵੇਖ, ਭਾਵੇਂ ਹੈ ਧਾਰਾਂ ਮਾਰੀ ਆ, ਪੋਲੀ ਚੋਣ, ਚੋਣ ਤੋਂ ਕੋਈ ਗਰੰਟੀ ਆਪਣੀ, ਭੂਰ ਛੱਟਾ ਵੱਧ ਘੱਟ ਥਣ ਹੋਵੇ ਆਪਣੀ ਗਰੰਟੀ ਹੋਊਗੀ।
ਹਾਂਜੀ। ਠੀਕ ਹੈ ਭਰਾ ਜੀ, ਠੀਕ ਹੈ।
ਤੇ ਇਧਰ ਚਮੜੀ ਵੀਰਾ, ਕਿੱਥੇ ਮਰਜ਼ੀ ਪੁੱਟ ਲਾ, ਪਤਲੀ। ਹੈਂ, ਦੁੱਧ 10 ਕਿਲੋ ਆਗੂਆ।
ਹਾਂਜੀ ਹਾਂਜੀ। ਦੁੱਧ 10 ਕਿਲੋ ਆ ਗਿਆ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਭਾਅ ਵੀਰ ਜੀ?
ਵੀ 74,000 ਮੁੱਲ ਆ ਤੇ 71 ਦੀ ਦੇ ਦਈਏ।
ਹਾਂਜੀ। ਕੋਈ ਮਾਣ ਤਾਣ ਵੀਰ ਜੀ?
70 ਦੀ ਪੂਰੇ ਦਵਾਂਗੇ, ਵਿੱਚੋਂ ਛੋੜ ਹੀ ਗਿਣ ਲੈ ਸਮਝ ਲਾ, ਪੂਰੇ 70,000 ਦੀ ਦਵਾਂਗੇ।
ਹਾਂਜੀ। ਹਾਂਜੀ।
ਤਾਂ ਆਪਾਂ ਕਹਿਣਾ ਬੈਸਣ ਆਣੀ ਆ, ਪੂਰੇ 70,000 ਦੀ, ਮੁੱਲ ਜਾਇਜ਼ ਜਾਇਜ਼ ਹੀ ਰਹਿਣਗੇ।
ਹਾਂਜੀ। ਠੀਕ ਹੈ। ਠੀਕ ਹੈ ਭਰਾ ਜੀ।
ਹਾਂਜੀ ਹਾਂਜੀ। ਇਹ ਪੂਰੇ 70 ਦੀ ਦਵਾਂਗੇ, ਝੋਟੀ ਸਿੰਗਲ ਹੱਡੀ ਦੀ ਆ।
ਹਾਂਜੀ। ਸਿੰਗਲ ਹੱਡੀ।
ਹਾਂ, ਦੁੱਧ ਪਤਲੀ ਚਮੜੀ ਵਾਲਾ ਹੀ ਜ਼ਿਆਦਾ ਕੱਢਦਾ।
ਹਾਂਜੀ ਹਾਂਜੀ, ਬਿਲਕੁਲ।
ਹਾਂ, ਕਿਹੜੇ ਹਿਸਾਬ ਨਾਲ ਦੁੱਧ ਹੋਊਗਾ, ਉਸ ਹਿਸਾਬ ਨਾਲ ਆਪਣਾ ਮੁੱਲ ਹੋਊਗਾ। ਇਹ ਨਹੀਂ ਜ਼ਿਆਦਾ ਛੋਟੀ ਜਿਹੀ ਕਮਾਈ ਰੱਖ ਕੇ ਮੁੱਲ ਪਾਇਆ ਇਹਦਾ।
ਠੀਕ ਹੈ ਭਰਾ। ਠੀਕ ਹੈ ਭਰਾ, ਇਹਦੀ ਦੇ ਦਈਏ ਭਰਾ ਜਾਣਕਾਰੀ।
ਇਹ ਵੀਰ ਜੀ ਮਹੀਨੇ ਦੀ ਸੂਈ ਆ।
ਹਾਂਜੀ।
ਆਹ ਫਾਲਿਆ, ਉਹਦੇ ਮਗਰ ਕਟਾ, ਦੋਵਾਂ ਦੇ ਮਗਰ ਕਟਾ, ਇਹਦੇ ਮਗਰ ਕਟਾ ਆ ਗਿਆ ਤਾਂ ਆ ਵੀ 8 ਕਿਲੋ ਦੁੱਧ ਆ।
ਮਗਰ ਮਗਰ ਕੱਟਾ ਆ ਗਿਆ। ਹਾਂਜੀ ਹਾਂਜੀ।
ਮੁੱਲ ਇਹਦਾ ਜਾਇਜ਼ ਰਹੂਗਾ।
ਸੂਆ ਕਿੰਨਵਾਂ ਜੋ?
ਹਾਂਜੀ, ਸੂਆ ਤੀਜਾ ਵੀਰ ਜੀ ਇਹਦਾ ਤੀਜਾ।
ਸੂਆ ਕਿੰਨਵਾਂ ਆ ਗਿਆ? ਸੂਆ ਤੀਜਾ। ਹਾਂਜੀ
ਹਾਂਜੀ ਹਾਂਜੀ, ਇਹਦਾ ਤੀਜਾ। ਥਣਾਂ ਦੀ ਆਪਣੀ ਇਹਦੀ ਗਾਰੰਟੀ ਹੋਊਗੀ।
ਹਾਂਜੀ।
ਹਾਂਜੀ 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 ਹਾਂਜੀ।
ਫੁੱਲ ਗਰੰਟੀ ਹੈ ਨਾ ਆਪਣੀ?
ਚੋਣ ਇਹ ਵੀ ਪੋਲੀ ਆ।
ਹਾਂਜੀ
ਹਾਂਜੀ ਹਾਂਜੀ। ਮਿੰਟ ਇੱਕ ਲੱਗਣਾ ਵੀਰ, ਇਹਦੀਆਂ ਧਾਰਾਂ ਮਰਾ ਦਈਏ। ਕਈ ਵਾਰ ਹਿਸਾਬ ਇਕੱਲੇ ਘਰੇ ਹੀ ਦਾ ਤਾਂ ਇਕੱਲੇ ਤਾਂ ਫਿਰ ਵੀਡੀਓ ਨਹੀਂ ਬਣਦੀ।
ਹਾਂਜੀ।
ਕੋਈ ਕਈ ਕਹਿ ਦਿੰਦੇ ਵੀਡੀਓ ਕਾਲ ਤੇ ਚਵਾ ਦਿਓ, ਧਾਰਾਂ ਮਾਰ ਕੇ ਵਿਖਾਈਆਂ ਚੰਗੀਆਂ ਹੁੰਦੀਆਂ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਮੁੱਲ ਇਹਦਾ ਬਹੁਤ ਜਾਇਜ਼ ਆ ਹੋਊਗਾ।
ਹਾਂਜੀ।
ਇਸ ਲਈ 8 ਕਿਲੋ ਦੁੱਧ ਆ।
8 ਲੀਟਰ ਦੁੱਧ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ। ਤੇ ਇਹ ਮਹੀਨੇ ਦੀ ਸੂਈ ਆ।
ਮਹੀਨੇ ਦੀ ਸੂਈ।
ਹਾਂ, ਕੋਈ 25 ਦਿਨਾਂ ਦੀ ਮੰਨ ਲੇ, ਕੋਈ ਮਹੀਨੇ ਦੀ ਮੰਨ ਲੇ, ਆਪਾਂ ਸੱਚਾਈ ਨਾਲ ਚੱਲਣਾ। ਤੇ ਚਮੜੀ ਇਹਦੀ ਵੇਖ ਪਤਲੀ, ਦੁੱਧ ਇਹ 10 ਕਿਲੋ ਦੇਈ ਜਾਊਗੀ।
ਹਾਂਜੀ।
ਗਾਂ ਚੱਲ ਹੁਣ ਤੂੜੀ ਪੈਂਦੀ ਹਲੇ, ਤੇ ਦੁੱਧ 10 ਕਿਲੋ ਦੇਈ ਜਾਊਗੀ।
ਠੀਕ। ਹਾਂਜੀ
ਧਾਰਾਂ ਤਾਂ ਵੀਰ ਜੀ ਮਰਾ ਦੇ ਦੀਆਂ,
ਹਾਂਜੀ।
ਭੂਰ ਛੱਟੇ ਦਾ ਵੀ ਵੱਧ ਹੁੰਦਾ ਦੁੱਧ ਦੇਣਾ ਪਾਏ ਦਾ।
ਬਿਲਕੁਲ। ਹਾਂਜੀ ਹਾਂਜੀ, ਦੁੱਧ ਆ ਗਿਆ ਬਿਲਕੁਲ।
ਦੁੱਧ ਹੁਣ 8 ਕਿਲੋ ਤੇ ਭਾਵੇਂ ਸਾਂਭ ਕੋਈ ਕਰੂਗਾ ਤੇ ਭਾਵੇਂ 10 ਕਿਲੋ ਚੋਲੇ ਹੈਂ, ਇਹ ਗੱਲ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਪਾਏ ਦਾ ਹੀ ਹੁੰਦਾ ਵੀ।
ਹਾਂਜੀ ਹਾਂਜੀ। ਦੁੱਧ ਦਊ ਡੰਗਰ ਪਾਏ ਦਾ। ਤੇ ਇਧਰ ਵੇਖ ਵੀਰ, ਧਾਰ ਮੰਗਦੀ ਆ। ਇਧਰ ਚੋਣ ਇਹ ਵੀ ਪੂਰੀ ਪੋਲੀ। ਇਧਰ ਵੇਖ ਵੀਰ, ਆਹ ਅਗਲੇ ਥਣਾਂ ਦੀਆਂ ਮਰਾਉਣ ਲੱਗਿਆ ਪੱਤਰ।
ਸਿੰਗਲ ਸਿੰਗਰ ਮਿਲਾ ਦਿਓ।
ਇਧਰ ਵੇਖ, ਨਹੀਂ ਇਧਰ ਵੇਖ, ਇਧਰ ਵੇਖੋ,
ਲਓ ਜੀ, ਕਰੋ ਚੈੱਕ।
ਇਧਰ ਕੱਲੇ ਕੱਲੇ ਥਣ ਦੀ ਮਾਰ ਦਿੰਨੇ। ਚੋਣ ਬਹੁਤ ਪੋਲੀਆਂ।
ਹਾਂਜੀ ਹਾਂਜੀ।
ਹਾਂਜੀ, ਦੁੱਧ ਇਹਦੇ ਥੱਲੇ 8 ਕਿਲੋ ਆ, ਉਸ ਹਿਸਾਬ ਨਾਲ 8 ਕਿਲੋ ਹਿਸਾਬ ਨਾਲ ਮੁੱਲ ਕਰਾਂਗੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਪੂਰੀ ਸੋਹਣੀ ਆ, ਪੱਧਰੀ ਬਣੀ ਆ।
ਹਾਂਜੀ, ਪੂਰਾ ਪੂਰਾ ਥਣ ਭਾਂਡਾ ਪੂਰਾ ਵਧੀਆ ਲੱਗਾ।
ਹਾਂਜੀ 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 ਹਾਂਜੀ।
ਤੇ ਵੀਰ ਜੀ, ਕੀ ਮੁੱਲ ਕਰਨਾ ਆਪਾਂ ਇਹਦਾ?
ਇਹਦਾ ਮੁੱਲ 60,000।
60,000?
ਹਾਂਜੀ ਹਾਂਜੀ।
ਠੀਕ ਹੈ ਜੀ, ਕੋਈ ਮਾਣ ਤਾਨ?
56 ਦੀ ਦੇ ਦਈਏ, ਮੁੱਲ ਜਾਇਜ਼ ਆ। 56,000 ਦੀ ਦੇ ਦਈਏ ਜਾਂ 55 ਦੀ ਦੇ ਦਾਂਗੇ।
ਹਾਂਜੀ।
ਇਹ ਨਾ ਕੋਈ ਆਖੂਗਾ ਕਹਿਣ ਜਾਇਜ਼ ਆ ਤੇ ਦੇਣ ਜਾਇਜ਼ ਹੁੰਦੇ ਆ।
ਬਿਲਕੁਲ, ਉੜਦੀਆਂ ਵਾਲਾ ਹੀ ਕਰਤਾ ਹੈ।
ਹਾਂ, 55,000 ਦੀ, 55,000 ਦੀ।
55,000 ਦੀ।
ਅਜੇ ਕਿਹੜਾ ਮੇਲਾ ਲੁੱਟ ਲੈ ਲੁੱਟ ਲੈ।
ਠੀਕ ਹੈ ਭਰਾ ਜੀ, ਠੀਕ ਹੈ।
ਹਾਂਜੀ, ਇਹ 8 ਲੀਟਰ ਦੁੱਧ ਆ।
ਦੁੱਧ ਆ ਗਿਆ 8 ਲੀਟਰ। ਹਾਂਜੀ।
ਇਹਦੀ ਨਾਂ ਨਹੀਂ ਕਹਿਣਾ ਕਿੰਨਾ ਦੁੱਧ ਹੈਗਾ, ਉਹਨੇ ਦੱਸਣਾ ਵੀਰ ਜੀ।
ਠੀਕ ਹੈ ਜੀ, 55 ਦੀ ਹਨਾ?
ਹਾਂ, ਇਹ 55 ਦੀ ਆਪਾਂ ਦੇ ਦਾਂਗੇ।
ਠੀਕ ਹੈ ਭਰਾ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਅਗਲੀ ਚ ਦਿਨ ਰਹਿ ਗਏ 25।
25 ਦਿਨ ਲੈ ਜੂ ਹਨਾ?
ਇਹ 25 ਦਿਨ ਰਹਿ ਗਏ ਆ।
ਹਾਂਜੀ।
ਦੂਜੇ ਨੇ ਦੂਜਾ ਸੂਆ ਸੂਈ ਗਾਂ ਤੀਜੇ ਸੂਣਾ ਨੇ ਨੀਲੀ।
ਤੀਜੇ ਸੂਣਾ ਹਨਾ?
ਹਾਂ, ਨੀਲੀ ਚ ਆ ਗਈ, ਬਿੱਲੀਆਂ ਅੱਖਾਂ, ਤਿੰਨੇ ਚਾਰੇ ਪੈਰ ਧੁੱਪੇ ਆ।
ਬਿੱਲੀ ਮਟਕ। ਹਾਂਜੀ।
ਇੱਧਰ ਵੇਖਿਓ, ਸੂਲ ਤੇ ਦਾਗ ਹੈਗਾ, ਨੀਲੀ ਪਿਓਰ ਆ। ਚੱਡੇ ਦੇ ਡੱਬ ਚੱਡੇ ਅਗਲੇ ਪਾਸੇ ਆ ਵੀਰੇ, ਇੱਧਰ ਆਇਓ, ਇੱਧਰ ਆ, ਚੱਡੇ ਦੇ ਡੱਬ ਹੈਗਾ, ਇੱਧਰ ਵੇਖਿਓ।
ਪਿਓਰ ਨਹੀਂ। ਹਾਂਜੀ, ਕਰੋ ਮਾਰਕਿੰਗ ਚੈੱਕ ਸਾਰੇ ਭਰਾ। ਹਾਂਜੀ। ਹਾਂਜੀ।
ਤੇ 25 ਦਿਨਾਂ ਤੋਂ ਵੱਧ ਖੜੇ ਤੇ 20,000 ਜੁਰਮਾਨਾ ਭਰ ਦੂੰਗਾ।
ਠੀਕ ਹੈ ਭਰਾ ਜੀ, ਠੀਕ।
ਨਹੀਂ, ਕਈ ਕਹਿਣ ਦੀਆਂ ਗੱਲਾਂ ਨਹੀਂ ਆ, ਆਪਾਂ ਦਿਨ ਵਾਰ ਇਹਦੇ ਕਾਪੀ ਲਿਖੀ ਵੇਖਿਆ ਆਪਾਂ, ਮੈਂ ਕਾਪੀ ਵੇਖੀ ਇਹਦੀ।
ਪੂਰਾ ਨੈਟ ਹਨਾ ਹਲੇ। ਹਾਂਜੀ ਹਾਂਜੀ।
ਤੇ ਮੁੱਲ ਉਸ ਹਿਸਾਬ ਨਾਲ ਜਾਇਜ਼ ਰਹੂਗਾ, ਲੱਖੋਂ ਬਾਹਰ ਝੋਟੀ ਆ, 1.10 ਦੀ ਝੋਟੀ ਵੇਚ ਦਈਦੀ ਆ, ਕਿੱਦਣ ਤਿਆਰ ਹੁੰਦੀ ਆ।
ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਪੱਕੀ ਗੱਲ ਹੈ ਜੀ।
ਹਾਂਜੀ, ਇਹਦਾ ਮੁੱਲ ਬਹੁਤ ਜਾਇਜ਼ ਇਹਦਾ ਕਰਨਾ। ਨਿੱਕੀ ਸਿੰਗੀ ਆ।
ਗੋਲ ਸਿੰਗੀ ਸੁੰਗੀ ਕਰੋ ਚੈੱਕ, ਪੂਰੀ ਗੋਲ।
ਹਾਂਜੀ ਹਾਂਜੀ। ਤੇ ਦੁੱਧ 14 ਤੋਂ 15 ਕਿਲੋ ਭਰਦੀ ਰਹੀ ਆ।
ਠੀਕ ਹੈ ਜੀ।
ਹਾਂ, 14 15 14 15।
ਪਿਛਲੇ ਸੂਏ ਦਾ 15 ਦਾ ਰਿਕਾਰਡ ਹਨਾ?
ਹਾਂ, 15 ਤੋਂ ਰਿਹਾ ਇਹਦਾ ਨੜ। ਭੂਰ ਛੱਟਾ ਹੋਵੇ।
ਤੀਜਾ ਸੂਆ ਸੂਣਾ ਵਾ ਹਨਾ ਇਹਨੇ ਜੀ?
ਹਾਂਜੀ, ਵੱਧ ਘੱਟ ਥਣ ਭੂਰ ਛੱਟਾ ਹੋਵੇ, ਉਹ ਗੱਲ ਤੇ ਆਪਾਂ ਜ਼ਿੰਮੇਦਾਰ ਹੋਵਾਂਗੇ।
ਹਾਂਜੀ। ਠੀਕ ਹੈ ਭਰਾ ਜੀ, ਠੀਕ ਹੈ।
ਆਪਦੇ ਸੱਜਣ ਮਿੱਤਰ ਤੋਂ ਲਈ ਆਪਾਂ।
Okay okay.
ਹਾਂ, ਉਹਨਾਂ ਨਾਲ ਮੱਝਾਂ ਤਿੰਨ ਚਾਰ ਹੀ, ਪੈਸੇ ਦੀ ਉਹਨਾਂ ਨੂੰ ਘਰ ਲੋੜ ਪੈ ਗਈ ਬੰਦਿਆਂ ਨੂੰ ਤੇ ਦੇਤੀ ਉਹਨਾਂ ਦੇ।
ਹਾਂਜੀ। ਆ ਚਲੋ, 100 ਮਜਬੂਰੀਆਂ ਹੋ ਜਾਂਦੀਆਂ।
ਉਹ ਤਰ੍ਹਾਂ ਡੰਗਰ ਕੌਣ ਦਿੰਦਾ?
ਬਿਲਕੁਲ ਪੱਕੀ ਗੱਲ ਵੀ ਜੀ।
ਹਾਂ, ਲੋੜ ਜੀ ਪੈ ਗਈ ਸੀ ਵੀਰਾਂ ਨੂੰ।
ਹਾਂਜੀ ਹਾਂਜੀ।
ਤੇ ਠੰਡੀ ਉਸ ਤਰ੍ਹਾਂ ਭਾਵੇਂ ਇਸ ਤਰ੍ਹਾਂ ਭਾਵੇਂ, ਇੱਧਰ ਵੇ, ਇੱਧਰ ਵੇ।
ਪੂਰੀ ਠੰਡੀ ਸੀਲ ਹੈ।
ਮੈਂ ਨਾ ਕੋਈ ਗੱਲਬਾਤ ਨਹੀਂ ਤੇ ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ, ਇਤਰੇ ਬਹਿ ਜਾ ਥੱਲੇ। ਇੱਧਰ ਲਾਏ ਪਈ ਆ ਦਿਨ
ਹਾਂ, ਬਾਕੀ ਇਹਨੇ ਢਿੱਲਾ ਢੁੱਲਾ ਸਾਰੀਆਂ ਕਵਰ ਕਰ ਜਾਣੀਆਂ ਹਨਾ।
ਤੇ ਦਿਨ ਪੰਜੀ ਖੜਦੀ ਆ।
ਦਿਨ ਪੰਜੀ।
ਤੇ ਝੋਟੀ 1.10 ਦੀ ਵੇਚ ਦਈਦੀ ਆ।
ਹਾਂ, ਬਿਲਕੁਲ ਬਿਲਕੁਲ।
ਕਿਹੜੇ ਹਿਸਾਬ ਨਾਲ ਰਾਜੀ ਆ, ਸੋਹਣੀ ਆ, ਸਿੰਗ ਨਿੱਕਾ, ਕੋਈ ਘਾਟ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਇੱਧਰ ਵੇਖ ਚਮੜੀ ਇਹਦੀ, ਚਮੜੀ ਤਿੰਨਾਂ ਮੱਝਾਂ ਤਿੰਨਾਂ ਦੀ ਪਤਲੀ ਆ।
ਪਤਲੀ ਚਮੜੀ ਚ ਨਾ।
ਇੱਧਰ ਵੇਖ ਵੀਰ, ਇੱਧਰ ਵੇਖ, ਪਤਲੀ, ਕਿੱਥੋਂ ਮਰਜ਼ੀ ਪੁੱਟ ਲਾ।
ਪਤਲੀ ਚਮੜੀ ਚ। ਹਾਂਜੀ।
ਹੈਂ, ਮੁੱਲ ਇਹਦਾ ਜਾਇਜ਼ ਰੱਖੀਏ।
ਪੂਰੀ ਹੈਵੀ ਆ ਜੀ ਮੱਝ ਵੀ।
ਹਾਂਜੀ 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 ਹਾਂਜੀ। ਦਿਨ ਇਹਦੇ ਪੰਜੀ ਰਹਿ ਗਏ ਆ।
ਹਾਂਜੀ।
ਪੂਰੇ ਅੱਜ ਤੋਂ 25 ਦਿਨ ਗਿਣ ਲਏ ਆਪਣੇ ਤੋਂ।
ਤੇ ਮੁੱਲ ਵੀਰ ਜੀ? ਮੁੱਲ?
ਮੁੱਲ ਜਾਇਜ਼ ਰੱਖਾਂਗੇ। ਮੁੱਲ 80,000 ਤੇ 76 ਦੀ ਦੇ ਦਈਏ।
ਹਾਂਜੀ। ਕੋਈ ਮਾਨ ਤਾਨ, ਕੋਈ ਛੋਟ ਛੋਟ?
ਪੂਰੇ 75 ਦੀ ਦੇ ਦਾਂਗੇ।
ਪੂਰੇ 75 ਦੀ।
ਮੈਂ ਨਾ ਕਹਿਣ ਦੀਆਂ ਗੱਲਾਂ ਨਹੀਂ ਆ, ਜਾਇਜ਼ ਤੇ ਜਾਇਜ਼ ਹੀ ਆ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ।
ਹੈਂ, ਭਾਵੇਂ ਇਦਾਂ ਹੀ ਕਰੀ ਹੱਥ ਫੇਰੀ ਆ, ਠੰਡੀ ਆ।
75,000 ਆ। ਪੂਰੀ ਠੰਡੀ ਸੀਲ ਹੈ ਨਾ।
ਤੇ ਚੋਣ ਪੋਲੀ ਨਿਕਲੂਗੀ। ਆਪਾਂ ਤਿੱਪੀ ਆ, ਸ਼ਹਿਰ ਆਉਂਦਿਆ ਸੀ ਤੇ ਬੋਲਾ ਬੰਦ ਜਾਂਦਾ, ਤੇ ਉਸ ਹਿਸਾਬ ਨਾਲ ਮੈਂ ਤਿੱਪੀ ਆਪਦੇ ਵੱਲੋਂ, ਰੂੰ ਪੋਲੀ ਆ।
ਹਾਂਜੀ ਹਾਂਜੀ, ਠੀਕ ਹੈ ਭਰਾ ਜੀ, ਠੀਕ ਹੈ।
ਹਾਂ, ਦੇਣੇ ਤੇ 25 ਰਹਿ ਗਏ ਆ।
ਹਾਂਜੀ,
ਇਹ ਆਪਾਂ 75,000 ਦੀ ਝੋਟੀ ਦੇ ਦਾਂਗੇ।
ਠੀਕ ਹੈ ਭਰਾ ਜੀ।
ਹਾਂਜੀ, ਸਿੰਗੀ ਨਿੱਕੀ।
ਗੋਲ ਸਿੰਗੀ ਆ ਗਈ ਹੈ, ਛੋਟੀ ਸਿੰਗੀ ਗੋਲ ਆ ਗਈ।
ਹਾਂ ਹਾਂਜੀ, ਇਹ ਆਪਾਂ 75 ਦੀ ਪੂਰੇ ਤਿਆਰ ਹੋਈ ਝੋਟੀ ਲੱਖੋਂ ਬਾਹਰ ਵੇਚ ਦਈਦੀ ਆ।
ਪੰਜਾਹ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹੈਗੀ ਆ ਜੀ, ਹੈਗੀ ਆ, ਰੱਖਦੀ ਆ ਆਪਣਾ ਮੁੱਲ ਹੈ।
30 35 30-35 ਹਜ਼ਾਰ ਕਮਾਈ ਹੈਗੀ ਆ 25 ਦਿਨਾਂ ਚ,
ਹਾਂਜੀ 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 ਹਾਂਜੀ,
ਹੱਸ ਗਈ।
ਬਿਲਕੁਲ ਬਿਲਕੁਲ।
ਇਹ 75,000 ਦੀ।
ਹਾਂਜੀ,
ਤੇ ਆਇਓ ਗਾਂ, 7 ਲੀਟਰ ਦੁੱਧ ਵੀਰ ਜੀ।
7 ਲੀਟਰ ਦੁੱਧ ਹਨਾ।
ਇਹ ਨਹੀਂ 9 ਕਿਲੋ ਕਹਿਣਾ, 10 ਕਿਲੋ ਕਹਿਣਾ, 7 ਲੀਟਰ ਦੁੱਧ ਆ।
ਹਾਂਜੀ ਹਾਂਜੀ,
ਭਾਵੇਂ ਇਤਨੇ ਥੱਲੇ ਬੈਠਾ ਰਹੇ, ਭਾਵੇਂ ਇਦਾਂ ਧਾਰਾ ਮਾਰੀ ਆ। ਲਓ, ਮੈਂ ਨਾ ਇਦਾਂ ਹੀ ਮਾਰੀ ਆ ਭਾਵੇਂ ਧਾਰਾ। ਇਧਰ ਕਈ ਵਾਰ ਵੀਰ ਭਰਾ ਮੰਗਾ ਲੈਂਦੇ, ਫਿਰ ਦੱਸਾਂ ਘੱਲਣਾ ਪੈਂਦਾ ਡੰਗਰ।
ਬਿਲਕੁਲ ਬਿਲਕੁਲ, ਆਨਲਾਈਨ ਵੀ।
ਆਹਾ, ਇਧਰ ਇਧਰ ਕੋਈ ਗੱਲਬਾਤ ਨਹੀਂ, ਚੋਣ ਪੂਰੀ ਬੋਲੀ।
ਪੂਰੀ ਠੰਡੀ ਸੀਲ ਹਨਾ।
ਹਾਂਜੀ ਹਾਂਜੀ, ਇਧਰ ਵੇ
ਮਗਰ ਕੀ ਜੋ ਇਹਦੇ?
ਮਗਰ ਬੱਚਾ ਆ ਗਿਆ ਵੀਰ ਜੀ, ਆਹ ਬੱਚਾ।
ਮਗਰ ਬੱਚਾ ਹਨਾ।
7 ਲੀਟਰ ਦੁੱਧ ਆ, ਦੁੱਧ ਦੇ ਹਿਸਾਬ ਨਾਲ ਰੇਟ ਹੋਊਗਾ ਇਹਦਾ।
7 ਲੀਟਰ। ਕਿੰਨਵਾਂ ਸੂਆ ਦੱਸ ਦੇ ਸੂਆ ਵੀਰ ਜੀ ਕਿੰਨਵਾਂ?
ਵੀਰ ਜੀ ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਮਗਰ ਆ ਗਿਆ ਵੱਛਾ।
ਇਸ
7 ਲੀਟਰ ਦੁੱਧ, 7 ਲੀਟਰ ਓਨਲੀ।
ਹਾਂ, ਇਹ ਵੀ ਗਿਫਟ ਹੀ ਆ, ਕੋਈ ਚਾਹ ਪਾਣੀ ਵਾਲਾ ਲੈ ਜੇ।
ਬਿਲਕੁਲ ਬਿਲਕੁਲ।
ਦੁੱਧ 9-10 ਕਿਲੋ ਕਰ ਜੂ ਛਟਾ ਲਿਆ, ਹੁਣ ਤੂੜੀ ਪੈਂਦੀ ਹਲੇ।
ਹਾਂਜੀ ਹਾਂਜੀ, ਦੁੱਧ ਵੀ ਚੰਗਾ ਵਧੀਆ ਹੁੰਦਾ ਇਹਦਾ।
ਹਾਂਜੀ, ਆਹ ਬੱਚਾ ਵਗਾ ਦੋ।
ਲਓ ਜੀ।
ਹਾਂ, ਮਹੀਨੇ ਡੇਢ ਮਹੀਨੇ ਦੀ ਸੂਈ ਹੈ, ਮਹੀਨੇ ਡੇਢ ਦੀ ਲਾ ਲੇ ਕੋਈ, ਆਪਾਂ ਨੂੰ ਨਹੀਂ ਕੋਈ ਦੂਜਾ, ਕਿਨੇ ਵੇਖਣੀ ਆ ਉਹਨੇ ਵੇਖ ਲੈਣੀ ਆ।
ਹਾਂਜੀ, ਬਿਲਕੁਲ ਬਿਲਕੁਲ ਭਰਾ ਜੀ।
ਪੂਰ ਛੱਟਾ ਨਹੀਂ ਹੈਗਾ, ਇਹ ਗੱਲ ਦਾ ਜ਼ਿੰਮੇਦਾਰ ਆ ਆਪਾਂ।
ਹਾਂਜੀ,
ਹਲੇ ਚੱਲ ਚੋਈਆਂ ਚਵਾਈਆਂ ਦੀ ਹੁਣ ਵੀਡੀਓ ਆ। ਇਹਦਾ ਮੁੱਲ 24,000 ਹੋਊਗਾ, 21 ਦੀ ਦੇ ਦਈਏ,
ਬੰਦੀ ਭਰਾ। ਹਾਂਜੀ, ਕੋਈ ਮਾਨ ਤਾਨ?
20 ਦੀ ਦੇ ਦਈਏ, 20 ਦੀ।
20 ਦੀ।
ਮੁੱਲ ਤੋਕੜਾ ਨਾ ਕੀਤਾ ਆਪਾਂ, 20 ਦੀ ਦੇ ਦਈਏ।
ਠੀਕ ਹੈ ਭਰਾ ਜੀ, ਠੀਕ ਹੈ।
ਹਾਂ, 7 ਲੀਟਰ ਦੁੱਧ 20,000 ਦੀ।
ਹਾਂਜੀ
ਉਹ ਚ ਦਿਨ ਰਹਿ ਗਏ ਆ 15, 14 ਤੋਂ 15 ਦਿਨ ਰਹਿ ਗਏ ਆ, ਲਾਏ ਪੈ ਗਈ ਗਾਂ ਉਹ।
ਹਾਂਜੀ, ਠੀਕ ਹੈ ਜੀ।
ਇਹ ਤੀਜੇ ਸੂਏ ਸੂਣੀ ਵੀਰ ਜੀ।
ਤੀਜਾ ਸੂਆ।
ਹਾਂਜੀ, ਇਹ ਤੀਜੇ ਸੂਏ ਸੂਣੀ।
ਕਿੰਨੇ ਦਿਨ ਲੈਂਦੀ ਜੋ ਇਹ?
ਇਧਰ ਲਾਏ ਪੈ ਗਈ ਗਾਂ, ਇਹ ਲਾਏ ਪੂਰੀ ਪੈ ਗਈ ਆ।
ਹਾਂਜੀ, ਦਿਨ ਕਿੰਨੇ ਕੁ ਲੈ ਜੂ ਸਰ?
ਇਧਰ ਵੇਖ ਵੀਰ, ਦਿਨ 13 14 ਹੀ ਖੜਨੇ ਨੇ।
ਹਾਂਜੀ, ਲਾਏ ਪੈ ਗਏ। 13 14।
ਹਾਂ, ਮੁੱਲ ਆਪਾਂ ਸਾਰੇ ਡੰਗਰਾਂ ਦੇ ਹੀ ਆਮ ਦੁੱਧ ਦੇ ਹਿਸਾਬ ਨਾਲ ਮੁੱਲ ਜਾਇਜ਼ ਰੱਖਿਆ।
ਹਾਂਜੀ।
ਐਵੇਂ ਨਹੀਂ ਇਹਦਾ ਲੱਖ ਕਰ ਲਓ, ਮੱਝ ਦਾ ਇਹਦਾ ਇੰਨਾ ਕਰ ਲਓ।
ਹਾਂਜੀ, ਨਹੀਂ ਬਿਲਕੁਲ ਜਾਇਜ਼ ਆ, ਉੜਦੀਆਂ ਵਾਲੇ ਆਪਣੇ ਮੁੱਲ ਆ ਕੋ।
ਦੱਸਾਂ ਵੀਰ ਭਰਾ ਕਿਹੜਾ ਖੜਦਾ ਤੇ ਵੀਡੀਓ ਹਰ ਇੱਕ ਵੇਂਦਾ, ਇਹ ਨਹੀਂ ਆਪਣੀ ਇਕੱਲੀ ਵੀਡੀਓ ਵੇਖਣੀ, ਆਪਣੀ ਥੋੜਾ ਵੇਖ ਕੇ ਆਪਣੇ ਤੋਂ ਡੰਗਰ ਲੈ ਲੈਣੇ।
ਹਾਂਜੀ। ਹਾਂਜੀ।
ਕਈ ਡੰਗਰ ਕਹਿ ਦਿੰਦੇ ਵੀਡੀਓ ਤੇਰੇ ਵੇਖ ਗਏ ਤੇ ਫਲਾਣੇ ਤੇਰੇ ਵੇਖ ਗਿਆ, ਵੇਖਦਾ ਭਾ ਹੀ ਆ,
ਹਾਂਜੀ। ਬਿਲਕੁਲ ਬਿਲਕੁਲ, ਭਾਅ ਦੇ ਨਾਲ ਹੀ ਹੈ ਜੀ ਸਰ।
ਭਾਅ ਨਾ ਹੀ ਚੱਲਣਾ ਕੰਮ।
ਹਾਂਜੀ ਹਾਂਜੀ।
ਇਹਦਾ ਵੀਰ ਜੀ ਮੁੱਲ ਹੋਊਗਾ 30,000, ਤਿਆਰ ਹੋਈ 40,000 ਦੀ ਵੈੜ ਆ 15 ਦਿਨਾਂ ਨੂੰ 14 ਨੂੰ।
30,000। ਹਾਂਜੀ।
ਮੁੱਲ ਹੋਊ 30,000 ਤਾਂ ਆਪਾਂ ਦੇ ਦਈਏ 26,000 ਦੀ।
ਕੋਈ ਮਾਨ ਤਾਨ ਭਰਾ ਜੀ, ਮਾਨ ਤਾਨ ਕੋਈ।
ਇਧਰ ਹੈ ਇਧਰ ਵੀਰ ਭਾਵੇਂ ਇਸ ਤਰ੍ਹਾਂ ਬੈਠਾ ਰਹਿ। ਆ ਲਾਏ ਪੂਰੀ ਪਈ ਆ, ਲਾਏ ਪੈ ਗਈ ਆ, ਢਿੱਲਾ ਢਿੱਲਾ ਕੱਢ ਜੂਗੀ ਇਧਰ, ਇਸ ਤਰ੍ਹਾਂ ਭਾਵੇਂ ਬੈਠਾ ਰਹਿ।
ਹਾਂਜੀ ਹਾਂਜੀ। ਆ ਬਾਕੀ ਹੋਰ ਢਿੱਲਾ ਢੁੱਲਾ ਇਹਨੇ ਕਵਰ ਕਰਨੀ, ਕੱਢ ਜੂਗੀ।
ਹੈਂ, ਹਾਂ ਕੋਈ ਗੱਲਬਾਤ ਨਹੀਂ, ਇਧਰ ਭਾਵੇਂ ਇਸ ਤਰ੍ਹਾਂ ਬੈਠਾ ਰਹਿ।
ਪੂਰੀ ਠੰਡੀ ਸੀਲ।
ਇਹ 26,000 ਦੀ ਦੇ ਦਈਏ,
ਕੋਈ ਮਾਨ ਤਾਨ ਮੌਕੇ ਤੇ।
25 ਦੀ ਦੇ ਦਾਂਗੇ। ਹੋਰ ਦੱਸੋ ਵੀਰ ਕਿਹੜੀ ਜਾਇਜ਼ ਆ?
ਠੀਕ ਹੈ ਭਰਾ ਜੀ, ਠੀਕ ਹੈ, ਜਾਇਜ਼, ਬਿਲਕੁਲ ਜਾਇਜ਼ ਮੁੱਲ ਆ ਗਿਆ ਉੜਦੀਆਂ ਵਾਲਾ ਹੀਰੇ ਮੂਸੇ ਹੋਣਾ ਕੋਲ।
ਹੈਂ, ਹੁਣ ਮੈਂ ਨਾ ਮੁੱਲ ਐ ਕੀਤੇ ਆ ਕਿਹੜੇ ਪਹਿਲੇ ਫੋਨ ਤੇ ਜਾਣ, ਮਿੱਠੇ ਮਿੱਠੇ ਨਿੱਕੇ ਨਿੱਕੇ 25,000 ਦੀ ਦੇ ਦਾਂਗੇ।
ਮਿੱਠੇ ਮਿੱਠੇ ਭਾ, ਨਿੱਕੇ ਨਿੱਕੇ ਮਿੱਠੇ ਭਾ।
ਦਿਨ 14 ਰਹਿ ਗਏ ਸੂਣ ਚ, ਇਹ ਲਾਈ ਪਈ ਆ।
ਹਾਂਜੀ ਹਾਂਜੀ।
ਤੇ ਮੱਝ ਦੇ ਰਹਿ ਗਏ ਇਹਦੇ 15 ਦਿਨਾਂ ਤੋਂ ਵੱਧ ਟਾਈਮ ਖੜੇ, ਇਹਦਾ 10,000 ਜੁਰਮਾਨਾ ਭਰ ਦੂੰ ਮੈਂ।
ਕਿੰਨਵੇਂ ਸੂਏ ਸੂਣਾ ਜੋ ਇਹਨੇ? ਹਾਂਜੀ। ਠੀਕ ਹੈ ਭਰਾ ਜੀ।
ਮੱਝ 5 ਦਿਨਾਂ ਤੋਂ ਵੱਧ ਟਾਈਮ ਲੈ ਜੇ, 20,000 ਜੁਰਮਾਨਾ ਉਹਦਾ ਹੋਊਗਾ।
ਹਾਂਜੀ। ਠੀਕ ਹੈ ਜੀ। ਤੇ ਸੂਏ ਕਿੰਨਵੇਂ ਸੂਣਾ ਵੀਰ ਜੀ ਇਹਨੇ?
ਤੀਜੇ ਵੀਰ ਜੀ, ਤੀਜੇ ਜਰਸੀ ਆ ਗਈ ਆ, ਦੁੱਧ 14 ਤੋਂ 15 ਕਿਲੋ ਭਰਦੀ ਰਹੀ ਆ।
ਤੀਜੇ ਸੂਏ ਹਨਾ। ਠੀਕ ਹੈ ਜੀ।
ਹਾਂ ਲਾਗੋਂ ਲਈ ਆਪਾਂ ਵਿਕਣ ਨੂੰ ਦੁੱਧ 14 15 14 ਕਿਲੋ।
ਹਾਂਜੀ। 14 15 ਹਨਾ।
ਮੈਂ ਨਾ ਸੋਹਣੀ ਸੁਨੱਖੀ ਆ।
ਹਾਂਜੀ ਹਾਂਜੀ।
ਹਾਂ ਹਾਂਜੀ ਹਾਂਜੀ, ਜਰਸੀ ਆ, ਥੱਲਿਓਂ ਚੰਗੀ ਬਣ ਗਈ ਤੇ 35-40 ਹਜ਼ਾਰ ਦੀ ਅਰਮਾਨ ਨਾਲ ਹੈਗੀ ਹੈਗੀ ਆ।
ਬਰਾਊਨ ਸ਼ੇਡ, ਜਰਸੀ ਦੇ ਵਿੱਚ ਬਰਾਊਨ ਸ਼ੇਡ ਹੈਗੀ, ਹੈਗੀ ਆਰਾਮ ਨਾਲ ਹੈਗੀ ਆ ਵੀਰ ਜੀ, ਬਿਲਕੁਲ ਬਿਲਕੁਲ ਹੈਗੀ।
ਲੋਕੀ ਇੱਥੇ 80-80 ਹਜ਼ਾਰ ਮੁੱਲ ਕਰੀ ਜਾਂਦੇ ਗਾਵਾਂ ਦਾ ਹੀ।
ਹਾਂਜੀ ਹਾਂਜੀ।
ਹੈਂ, ਇਹ ਗੱਲ ਆ। ਆਪਾਂ ਇਹ ਦੇ ਦੇਣੀ 25,000 ਦੀ, ਆਹ ਦੇ ਦੇਣੀ 20,000 ਦੀ, ਆਹ ਮੱਝ ਦੇ ਦੇਣੀ ਆਪਾਂ 70,000 ਦੀ।
ਠੀਕ ਹੈ ਭਰਾ ਜੀ। ਹਾਂਜੀ। ਹਾਂਜੀ।
ਜਾਇਜ਼ ਆ,
ਹਾਂਜੀ।
ਇਹਦੀ ਜਾਇਜ਼ ਕਮਾਈ ਰੱਖਣੀ ਆ।
ਬਿਲਕੁਲ ਬਿਲਕੁਲ।
ਇਹ ਆਪਾਂ 70,000 ਦੀ ਦੇ ਦੇਣੀ ਆ।
ਹਾਂਜੀ।
ਆਹ 55,000 ਦੀ ਦੇ ਦੇਣੀ, 8 ਕਿਲੋ ਦੁੱਧ ਆ।
ਹਾਂਜੀ।
ਆਹ ਆਪਾਂ 75,000 ਦੀ ਦਵਾਂਗੇ, 25 ਦਿਨ ਖੜਦੀ, 25 ਤੋਂ ਦਿਨ ਵੱਧ ਲੈ ਜੇ ਝੋਟੀ।
ਆਪਣੀ ਜ਼ਿੰਮੇਵਾਰੀ ਹੋਊਗੀ।
20 ਮੈਂ ਨਾ 20,000 ਜੁਰਮਾਨਾ ਭਰ ਦੂੰ ਮੈਂ ਤਾਂ।
ਠੀਕ ਹੈ ਜੀ।
ਆਹੋ, 25 ਦਿਨਾਂ ਨੂੰ ਵੱਧ ਟਾਈਮ ਲੈ ਜੇ, ਥਣਾ ਦੀ ਆਪਣੀ ਗਰੰਟੀ ਹੋਊਗੀ।
ਤੇ ਠੀਕ ਹੈ। ਤੇ ਵੀਰ ਜੀ ਐਡਰੈਸ ਤੇ ਐਡਰੈਸ ਤੇ
ਭੂਰ ਛੱਟਾ ਨਿਕਲੇ ਵੱਧ। ਤਿਆਰ ਹੋਈ ਵੀਰ 1 ਲੱਖ 10 ਦੀ ਹੈਗੀ ਝੋਟੀ, 1.10 ਦੀ ਵੱਡੀ ਝੋਟੀ ਆ ਤੇ ਹੈਗੀ।
ਹੈਗੀ ਹੈਗੀ ਵੀਰ ਜੀ, ਆਰਾਮ ਨਾਲ ਹੈਗੀ। ਹਾਂਜੀ ਹਾਂਜੀ।
ਇੱਧਰ ਸੂਲ ਤੇ ਦਾਗ ਆ, ਪਿਓਰ ਨੀਲੀ ਆ, ਪਿਓਰ ਨੀਲੀ।
ਪਿਓਰ ਨੀਲੀ ਹਨਾ, ਮਾਰਕਿੰਗ ਵੀ ਕਰੋ ਸਾਰੇ ਭਰਾ ਚੈੱਕ ਆ।
ਪੈਰ ਉਹ ਵੀ ਧੁਵਿਆ, ਉਧਰ ਡੱਬੇ ਚੱਡੇ ਡੱਬੇ, ਅਗਲਾ ਪੈਰ ਧੁਵਿਆ, ਬਿੱਲੀਆਂ ਅੱਖਾਂ ਆ ਗਈਆਂ।
ਹਾਂ, ਬਿੱਲੀ ਮਟਕੀ ਅੱਖ ਆ।
ਮੈਂ ਨਾ ਕੋਈ ਸ਼ੱਕ ਨਹੀਂ ਝੋਟੀ 'ਚ ਹੈਗਾ।
ਠੀਕ ਹੈ ਜੀ। ਤੇ ਆਪਣਾ ਐਡਰੈਸ?
ਹੈਂ, ਆਪਣੇ ਤੋਂ ਨਾ ਚੱਲ ਪਹਾੜਾ ਵੱਜੀ ਤੇ ਪਹਾੜੇ ਦੇ ਦੇਣੀ।
ਬਿਲਕੁਲ ਬਿਲਕੁਲ।
ਐਡਰੈਸ ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਆਪਣਾ ਤਰਨਤਾਰਨ, ਝਬਾਲ 8 ਕਿਲੋਮੀਟਰ ਪੈਂਦਾ, ਭਿੱਖੀਵਿੰਡ 7-8,
ਹਾਂਜੀ। ਠੀਕ। ਭਿੱਖੀਵਿੰਡ 7। ਤੇ ਮੋਬਾਈਲ ਨੰਬਰ ਵੀਰ ਜੀ ਦੱਸ ਦਿਓ।
9501344113।
ਠੀਕ ਹੈ ਵੀਰ ਜੀ, ਧੰਨਵਾਦ।
ਹਾਂਜੀ ਵੀਰ ਜੀ, ਭਾਵੇਂ ਆਪਣੇ ਸਾਈ ਤੋਂ ਬਗੈਰ ਕੋਈ ਚੋਲੇ ਕੋਈ ਆ ਨਾ, ਆਪਾਂ ਸਾਈ ਕਰਕੇ ਚੋਣੀਆਂ ਜ਼ਰੂਰ ਆ, ਸਾਈ ਤੋਂ ਬਗੈਰ ਚੋਲੇ ਆਣ ਕੇ।
ਠੀਕ। ਹਾਂ, ਹਾਂਜੀ ਹਾਂਜੀ।
ਬਿਲਕੁਲ ਓਕੇ।
ਜੀ ਆਇਆਂ ਨੂੰ ਵੀਰ, ਕੋਈ ਦੂਰ ਨੇੜੇ ਐਵੇਂ ਸਾਈ ਕਰਕੇ ਚਵਾਉਣੀ ਆਪਾਂ।
ਹਾਂਜੀ ਹਾਂਜੀ।
ਆਪਾਂ ਨੂੰ ਨਹੀਂ ਕੋਈ ਚੱਕਰ, ਆਪਾਂ ਮੁੱਲ ਪਾਏ ਜਾਇਜ਼ ਜੇ।
ਹਾਂਜੀ, ਮਿੱਠੇ ਭਾ।
ਆਪਣੀ ਸਾਈ ਤੋਂ ਬਗੈਰ ਡੰਗਰ ਆਣ ਕੇ ਚੋਲੇ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ।
ਓਕੇ ਭਰਾ ਜੀ, ਧੰਨਵਾਦ। Thatha Dairy Farm ਦੀਆਂ ਵੀਡੀਓ ਵੇਖਣਾ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਇਹ ਕੁਝ ਅੱਜ ਦੇ ਪਸ਼ੂ ਤੇ ਰੋਜ਼ਾਨਾ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।